ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਲੈ ਕੇ ਆਏ ਹਾਂ ਜੀ, ਕਢਾਈ ਵਾਲੇ ਸੂਟ ਲੈ ਕੇ ਆਏ ਹੈਗੇ, ਜੋ ਕਿ ਆਪਾਂ ਨੇ ਮਸ਼ੀਨ ਦੇ ਉੱਪਰ ਵਰਕ ਕੀਤੇ ਹੋਏ ਆ। ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਇਹ ਆਪਾਂ ਨੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਸੂਟ ਆ ਜਿਹੜੇ ਰੈਡੀ ਕੀਤੇ ਹੋਏ ਹੈਗੇ। ਕੱਲਾ ਵਰਕ ਦਾ ਪ੍ਰਾਈਸ ਵੀ, ਫੈਬਰਿਕ ਵੀ, ਸਭ ਕੁਝ ਵੀਡੀਓ 'ਚ ਹੀ ਦੱਸਾਂਗੇ। ਤੁਸੀਂ ਐਂਡ ਤੱਕ ਵੀਡੀਓ ਦੇ ਨਾਲ ਬਣੇ ਰਹੋ। ਇਹ ਸੂਟ ਦੀ ਫੁੱਲ ਲੁੱਕ ਤੁਸੀਂ ਚੈੱਕ ਕਰ ਸਕਦੇ ਹੋ, ਕੁਛ ਇਸ ਟਾਈਪ ਦੀ ਆ। ਇਹਦੇ ਵਿੱਚ ਜਿਹੜਾ ਆਪਾਂ ਨੇ ਫਸਟ ਸੂਟ ਰੈਡੀ ਕੀਤਾ ਜੀ, ਉਹ ਆਪਾਂ ਨੂੰ ਫੈਬਰਿਕ ਕਸਟਮਰ ਆਪਣੀ ਖੁਦ ਦੇ ਕੇ ਗਿਆ ਸੀ, ਆਪਾਂ ਨੇ ਜਸਟ ਉਹਨਾਂ ਨੂੰ ਵਰਕ ਕਰਕੇ ਦਿੱਤਾ ਗਾ। ਬੋਥ ਸਾਈਡ ਤੇ ਪੈਨਲ ਜਾਂਦੇ ਨੇ, ਤੁਸੀਂ ਦੇਖ ਸਕਦੇ ਹੋ। ਸੈਂਡ ਥੋੜ੍ਹਾ ਜਿਹਾ ਘੇਰੇ ਵਾਲੀ ਸਾਈਡ ਉੱਪਰ ਜਾ ਕੇ ਇਹ ਵਾਲੇ ਫਲਾਵਰ ਬਣੇ ਹੋਏ ਨੇ। ਇਹ ਵਾਲੇ ਫਲਾਵਰ ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਕਿੰਨੇ ਜ਼ਿਆਦਾ ਸੋਹਣੇ ਬਣਾਏ ਹੋਏ ਨੇ। ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ ਹੋਇਆ ਬਣਾਇਆ ਹੋਇਆ ਜੀ। ਇਹ ਇਹਦੀਆਂ ਬਾਹਾਂ ਦੇ ਉੱਪਰ ਵਰਕ ਕੀਤਾ। ਇਹ ਕਸਟਮਰ ਨੇ ਆਪਾਂ ਨੂੰ ਸਪੈਸ਼ਲ ਕਹਿ ਕੇ ਪੌਂਚਿਆਂ ਦੇ ਉੱਪਰ ਵੀ ਵਰਕ ਕਰਵਾਇਆ, ਆਪਾਂ ਨੇ ਉਹਨਾਂ ਨੂੰ ਪੌਂਚਿਆਂ ਦੇ ਉੱਪਰ ਵੀ ਵਰਕ ਕਰਕੇ ਦਿੱਤਾ ਜੀ। ਫਸਟ ਸੂਟ ਇਹਦੇ ਵਿੱਚ ਇਹ ਵਾਲਾ ਰੈਡੀ ਕੀਤਾ ਹੋਇਆ। ਸੈਕਿੰਡ ਸੂਟ ਜਿਹੜਾ ਰੈਡੀ ਕੀਤਾ ਉਹਨਾਂ ਨੇ, ਇਹ ਵੀ ਉਹਨਾਂ ਨੇ ਸਟੱਫ ਦਿੱਤਾ ਸੀ, ਜਬਰਜੈਟ ਸਟੱਫ ਦੇ ਉੱਪਰ ਰੈਡੀ ਕੀਤਾ, work same as it is ਕੀਤਾ ਹੋਇਆ, ਬਟ ਜਿਹੜਾ ਓਨਲੀ ਕਲਰ ਨੇ ਆਪਾਂ ਨੇ ਉਹਨਾਂ ਕਲਰ ਚੇਂਜ ਕੀਤੇ ਹੋਏ ਨੇ। ਕਲਰ ਇਹਦੇ ਵੀ ਕਲਰ ਕੰਬੀਨੇਸ਼ਨ ਬਹੁਤ ਪਿਆਰਾ ਹੈਗਾ। ਉਹਦੇ ਵਿੱਚ ਲਾਈਟ ਪਿੰਕ ਤੇ ਡਾਰਕ ਪਿੰਕ ਦਾ ਸੀਗਾ, ਇਹਦੇ ਵਿੱਚ ਇਹ ਵਾਲਾ ਕਲਰ ਆਪਾਂ ਨੇ ਜਿਹੜੇ ਯੂਜ਼ ਕਰਕੇ ਵਰਕ ਕੀਤਾ ਹੋਇਆ ਜੀ। ਸੈਕਿੰਡ ਸੂਟ ਵੀ ਕਸਟਮਰ ਦਾ। ਇਹਦੇ ਵਿੱਚ ਜਿਹੜਾ ਥਰਡ ਸੂਟ ਆਪਾਂ ਨੇ ਰੈਡੀ ਕੀਤਾ ਜੀ, ਪਿਓਰ ਕਾਟਨ ਦੀ ਫੈਬਰਿਕ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ, same as it is work ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਇਹਦਾ ਜਿਹੜਾ ਪ੍ਰਾਈਸ ਹੈ, ਸਿਰਫ ਨੌਂ ਸੌ ਨੜਿਨਵੇਂ ਰੁਪਿਆਂ ਦੇ ਵਿੱਚ ਆਪਾਂ ਨੇ ਇਹ ਵਾਲਾ ਸੂਟ ਆ ਜਿਹੜਾ ਰੈਡੀ ਟੂ ਡਿਸਪੈਚ ਹੈ ਜੀ। ਅਗਰ ਕਿਸੇ ਕਸਟਮਰ ਨੂੰ ਇਹ ਵਾਲਾ ਸੂਟ ਪਸੰਦ ਆਉਂਦਾ ਗਾ ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਅਗਰ ਕੋਈ ਇਕੱਲਾ ਵਰਕ ਕਰਵਾਉਣਾ ਚਾਹੁੰਦਾ ਹੈਗਾ, ਇਹ ਵਾਲੇ ਵਰਕ ਦਾ ਜਿਹੜਾ ਪ੍ਰਾਈਸ ਹੈ ਸਿਰਫ ਪੰਜ ਸੌ ਰੁਪਇਆ ਪ੍ਰਾਈਸ ਹੈ ਜੀ। ਅਗਰ ਤੁਸੀਂ ਸੇਮ ਵਰਕ ਕਰਵਾਉਣਾ ਚਾਹੁੰਦੇ ਹੋ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ, ਜਿਹੜਾ ਤੁਸੀਂ ਕਸਟਮਾਈਜ਼ ਆ ਕਰਵਾ ਸਕਦੇ ਹੋ ਜੀ। ਆਪਣਾ ਫੈਬਰਿਕ ਭੇਜ ਕੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣਾ ਫੈਬਰਿਕ ਭੇਜ ਕੇ ਵੀ ਵਰਕ ਕਰਵਾ ਸਕਦੇ ਹੋ ਸਾਡੇ ਕੋਲੋਂ। ਅਗਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਮੇਰਾ ਕੰਟੈਕਟ ਨੰਬਰ ਨੌਂ ਅੱਠ ਪੰਜ ਚਾਰ ਚਾਰ ਛੇ ਦੋ ਦੋ ਇੱਕ ਇੱਕ ਵਾਲੇ ਨੰਬਰ ਤੇ ਤੁਸੀਂ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਇੱਕ ਮੇਰੀਆਂ ਭੈਣਾਂ ਦੇ ਹੋਰ ਮੈਸੇਜ ਆਉਂਦੇ ਹੁੰਦੇ ਆ ਵੀ ਤੁਸੀਂ ਪਾਰਸਲ ਕਰਦੇ ਹੋ? ਹਾਂਜੀ, ਬਿਲਕੁਲ ਅਸੀਂ ਪਾਰਸਲ ਕਰਦੇ ਹਾਂ। ਤੁਸੀਂ ਕਿਸੇ ਵੀ ਸਿਟੀ ਦੇ ਵਿੱਚ ਆਪਣਾ ਪਾਰਸਲ ਆ ਜਿਹੜਾ ਕਰਵਾ ਸਕਦੇ ਹੋ। ਅਸੀਂ ਡੇਲੀ ਦੇ ਸ਼ਾਮ ਨੂੰ ਪਾਰਸਲ ਆ ਜਿਹੜੇ ਡੇਲੀ ਕੋਰੀਅਰ ਕਰਦੇ ਆਂਗੇ ਆਪਣੇ। ਸੋ ਜਿਨ੍ਹਾਂ ਨੇ ਵੀ ਪਾਰਸਲ ਕਰਵਾਉਣਾ ਹੁੰਦਾ, ਆਪਣਾ ਐਡਰੈਸ ਤੇ ਪੇਮੈਂਟ ਭੇਜ ਕੇ ਆਪ ਆਪਣੇ ਕੋਲੋਂ ਪਾਰਸਲ ਤੁਸੀਂ ਕਰਵਾ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਐਂਡ ਆਪਣੇ YouTube channel ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਕਿ ਜੋ ਆਪਾਂ ਨਵੀਂ ਵੀਡੀਓ ਅਪਲੋਡ ਕਰਦੇ ਹਾਂ ਤੁਹਾਡੇ ਤੱਕ ਵੀਡੀਓ ਜਿਹੜਾ ਨਿਊ ਡਿਜ਼ਾਈਨ ਦੀ ਕੋਈ ਵੀ ਅਪਲੋਡ ਕਰਦੇ ਤੁਹਾਡੇ ਤੱਕ ਪਹੁੰਚ ਸਕੇ ਜੀ। ਜਿਹੜੀਆਂ ਮੇਰੀਆਂ ਭੈਣਾਂ ਘਰ ਤੋਂ ਬੈਠ ਕੇ ਕੰਮ ਕਰਨਾ ਚਾਹੁੰਦੀਆਂ ਨੇ, ਉਹ ਵੀ ਮੇਰੇ ਨਾਲ ਕੰਟੈਕਟ ਕਰ ਸਕਦੀਆਂ ਨੇ ਜੀ, ਆਪਣਾ ਘਰ ਤੋਂ ਬੁਟੀਕ ਦਾ ਕੰਮ ਸਟਾਰਟ ਕਰਨਾ ਚਾਹੁੰਦੀਆਂ ਨੇ। Thank you ਜੀ।